ਜਿਹੜੇ ਦੀਪਿੰਦਰ ਹੁੱਡਾ ਨੇ, ਜੋ ਹਰਿਆਣਾ ਤੋਂ ਲੋਕ ਸਭਾ ਦੇ ਸਾਂਸਦ ਨੇ ਤੇ ਜਿਹੜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਸੀ, ਉਹਦੇ ਉਹ ਸਾਂਸਦ ਨੇ, ਉਹਨਾਂ ਨੇ ਇੱਕ ਮੰਗ ਰੱਖੀ ਹੈ। ਉਹ ਮੰਗ ਇਹ ਹੈ ਕਿ ਪੰਜਾਬ ਯੂਨੀਵਰਸਿਟੀ, ਜੋ ਨੌਜਵਾਨਾਂ ਦੀ, ਪੰਜਾਬ ਦੇ ਨੌਜਵਾਨਾਂ ਦਾ ਦਿਲ ਹੈਗਾ, ਉਸ ਦਾ ਨਾਮ ਬਦਲਿਆ ਜਾਵੇ। ਇਹ ਹੁੱਡਾ ਸਾਹਿਬ, ਇਹ ਹੋ ਨਹੀਂ ਸਕਦਾ। ਤੁਸੀਂ ਜਿਹੜੀਆਂ ਮਰਜ਼ੀ ਚਾਲਾਂ ਚੱਲੋ, ਮੰਨਿਆ ਤੁਸੀਂ ਕਾਂਗਰਸ ਦੇ ਸੀਨੀਅਰ ਲੀਡਰ ਹੋ, ਰਾਸ਼ਟਰੀ ਲੀਡਰ ਹੋ, ਪਰ ਇਹ ਹੋਣ ਨਹੀਂ ਦੇਣਗੇ ਪੰਜਾਬੀ। ਮੈਂ ਤਾਂ ਸਵਾਲ ਪੁੱਛਣਾ ਚਾਹੁੰਦਾ ਕਿਉਂਕਿ ਦੀਪਿੰਦਰ ਹੁੱਡਾ ਨੇ ਇਹ ਗੱਲ ਆਖੀ ਹੈ ਕਿ ਉਹ ਮੌਨਸੂਨ ਸੈਸ਼ਨ ਦੇ ਵਿੱਚ ਇੱਕ ਬਿੱਲ ਲੈ ਕੇ ਆਉਣਗੇ ਕਿ ਜਿਸ ਵਿੱਚ ਇਹ ਗੱਲ ਰੱਖੀ ਜਾਊਗੀ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲਿਆ ਜਾਵੇ। ਮੈਂ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ, ਮੈਂ ਪੁੱਛਣਾ ਚਾਹੁੰਦਾ ਕਾਂਗਰਸ ਪਾਰਟੀ ਦੇ ਸਾਰੇ ਜਿੰਨੇ ਐਮਪੀ ਸਹਿਬਾਨ ਨੇ, ਚਾਹੇ ਉਹ ਰਾਜ ਸਭਾ ਦੇ ਨੇ, ਚਾਹੇ ਲੋਕ ਸਭਾ ਦੇ ਨੇ, ਕਿ ਤੁਹਾਡਾ ਇਹ ਵਿਅਕਤੀ, ਤੁਹਾਡਾ ਇਹ ਸਾਂਸਦ ਜੋ ਕਾਂਗਰਸ ਪਾਰਟੀ ਨਾਲ ਤਾਲੁਕਾਤ ਰੱਖਦਾ ਹੈ, ਇੰਡੀ ਅਲਾਇੰਸ ਨਾਲ ਤਾਲੁਕਾਤ ਰੱਖਦਾ ਹੈ, ਕੀ ਤੁਸੀਂ ਉਹਦੀ ਮੰਗ ਦਾ ਸਮਰਥਨ ਕਰੋਗੇ ਕਿ ਪੰਜਾਬ ਨਾਲ ਖੜੋਗੇ, ਪੰਜਾਬ ਯੂਨੀਵਰਸਿਟੀ ਨਾਲ ਖੜੋਗੇ? ਇਸ ਤੇ ਆਪ ਦਾ ਸਟੈਂਡ ਸਪਸ਼ਟ ਕਰੋ। ਹਜੇ ਤੱਕ ਤੁਹਾਡੇ ਚੋਂ ਕੋਈ ਵੀ ਨਹੀਂ ਬੋਲਿਆ ਜਿਹੜਾ ਇਹ ਗੱਲ ਕਹਿ ਸਕੇ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਨਹੀਂ ਬਦਲਣਾ ਚਾਹੀਦਾ। ਨਾ ਹੀ ਤੁਹਾਡੀ ਐਨਐਸਯੂਆਈ, ਨਾ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਟੂਡੈਂਟ ਵਿੰਗ ਆ, ਕੋਈ ਬੋਲ ਹੀ ਨਹੀਂ ਰਿਹਾ। ਐਡਾ ਇੰਪੋਰਟੈਂਟ ਇਸ਼ੂ ਹੈ, ਸਾਡੇ ਪੰਜਾਬ ਯੂਨੀਵਰਸਿਟੀ ਦੇ ਨਾਮ ਬਦਲਣ ਨਾਲ ਗੱਲ ਸ਼ੁਰੂ ਹੋ ਗਈਆਂ ਨੇ, ਤਾਂ ਤੁਹਾਡਾ ਫਰਜ਼ ਨਹੀਂ ਬਣਦਾ ਪੰਜਾਬ ਦੇ ਨਾਲ ਖੜਨ ਦਾ? ਸੋ ਇਸ ਇਸ਼ੂ ਤੇ ਅਸੀਂ ਸਪਸ਼ਟ ਹੈ, ਅਸੀਂ ਪੰਜਾਬ ਯੂਨੀਵਰਸਿਟੀ ਦਾ ਨਾਮ ਨਹੀਂ ਬਦਲਣ ਦੇਵਾਂਗੇ। ਧੰਨਵਾਦ।